ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਸੁੱਖ ਪ੍ਰਾਪਤ ਹੁੰਦਾ ਹੈ। ਜਿਸ ਬਾਣੀ ਨੂੰ ਪੜ੍ਹ ਕੇ ਕਲਿਆਣ ਹੁੰਦੀ ਹੈ, ਜਿਸ ਪਾਵਨ ਪਵਿੱਤਰ ਬਾਣੀ ਦੀ ਖਾਲਸਾ ਜੀ ਸੇਵਾ ਕੀਤਿਆਂ, ਸਰਵਣ ਕੀਤਿਆਂ ਅੰਤਰ ਆਤਮੇ ਅੰਤਰ ਆਤਮੇ ਖਾਲਸਾ ਜੀ ਆਨੰਦ ਖੇੜਾ ਪੈਦਾ ਹੋ ਜਾਂਦਾ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਨਾਮ ਦੀ ਪ੍ਰਾਪਤੀ ਹੁੰਦੀ ਹੈ, ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਸਭੇ ਦੋਖ ਨੱਸ ਜਾਂਦੇ, ਜਨਮਾਂ ਜਨਮਾਂਤਰਾਂ ਦੀ ਮੈਲ ਉਤਰ ਜਾਂਦੀ। ਸਤਿਗੁਰਾਂ ਦੀ ਬਾਣੀ ਦੀ ਵਿਚਾਰ ਸੁਣਨ ਦੇ ਨਾਲ, ਕਥਾ ਸੁਣਨ ਦੇ ਨਾਲ ਖਾਲਸਾ ਜੀ ਮਨ ਦੀ ਮੈਲ ਉਤਰਦੀ ਹੈ। ਸੁਨ ਹਰ ਕਥਾ ਉਤਾਰੀ ਮੈਲ। ਜਿਹੜਾ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਮ ਦੀ ਕਥਾ ਸੁਣਦਾ ਹੈ, ਸਿਫਤ ਸਲਾਹ ਸੁਣਦਾ ਹੈ ਜਾਂ ਕਰਦਾ ਹੈ, ਖਾਲਸਾ ਜੀ ਸਤਿਗੁਰੂ ਜੀ ਮਹਾਰਾਜ ਕਹਿੰਦੇ ਉਹਦੇ ਅੰਦਰ ਹਉਮੈ ਵਾਲੀ ਮੈਲ ਉਤਰ ਜਾਂਦੀ ਹੈ। ਜਨਮਾਂ ਜਨਮਾਂਤਰਾਂ ਤੋਂ ਚਿੰਬੜੀ ਹੋਈ ਮੈਲ ਉਤਰਨੀ ਸ਼ੁਰੂ ਹੋ ਜਾਂਦੀ ਹੈ, ਜਿਹੜਾ ਸਿਮਰਨ ਅਭਿਆਸ ਵਿੱਚ ਚਿੱਤ ਜੋੜਦਾ ਹੈ। ਸੱਚੇ ਪਾਤਸ਼ਾਹ ਮਹਾਰਾਜ ਨੇ ਬੜਾ ਵੱਡਾ ਪਰਉਪਕਾਰ ਕੀਤਾ ਹੈ, ਜਿਸ ਬਾਣੀ ਵਿੱਚੋਂ ਖਾਲਸਾ ਜੀ ਸਭੇ ਖਜ਼ਾਨੇ ਪ੍ਰਾਪਤ ਹੋ ਜਾਂਦੇ। ਜਿੰਨੇ ਵੀ ਸੰਸਾਰ ਦੇ ਖਜ਼ਾਨੇ ਹਨ, ਜਿੰਨਾ ਵੀ ਖਾਲਸਾ ਜੀ ਸੰਸਾਰ ਵਿੱਚ ਖਜ਼ਾਨਾ ਹੈ, ਸਾਰਿਆਂ ਤੋਂ ਉੱਤਮ ਖਜ਼ਾਨਾ ਹੈ ਜੋ ਹਰੀ ਹਰੀ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦਾ ਖਜ਼ਾਨਾ ਹੈ। ਜਿਹੜਾ ਇਸ ਖਜ਼ਾਨੇ ਨੂੰ ਲੱਭ ਲੈਂਦਾ ਹੈ, ਉਹ ਫਿਰ ਖਾਲਸਾ ਜੀ ਪਰਮੇਸ਼ਰ ਦੀ ਦਰਗਾਹ ਵਿੱਚ ਕਬੂਲ ਹੁੰਦਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਸਰਬ ਨਿਧਾਨ ਮੈਂ ਹਰਿ ਨਾਮ ਨਿਧਾਨ। ਇਹ ਸਾਰੇ ਦੁਨਿਆਵੀ ਖਜ਼ਾਨਿਆਂ ਦੇ ਵਿੱਚੋਂ ਜਿਹੜਾ ਸਭ ਤੋਂ ਉੱਤਮ ਹੈ, ਸ਼੍ਰੋਮਣੀ ਹੈ, ਅਮੋਲਕ ਹੈ, ਉਹ ਨਾਮ ਰੂਪੀ ਖਜ਼ਾਨਾ ਹੈ। ਜਪ ਨਾਨਕ ਦਰਗਹਿ ਪ੍ਰਵਾਨ। ਜਿਸ ਖਜ਼ਾਨੇ ਨੂੰ ਜਪ ਕੇ ਦਰਗਾਹ ਵਿੱਚ ਖਾਲਸਾ ਜੀ ਜਗ੍ਹਾ ਮਿਲ ਜਾਂਦੀ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਇਸ ਨਾਮ ਦੇ ਨਾਲ ਆਪਣੇ ਮਨ ਨੂੰ ਜਗਾਓ। ਇਹ ਜਿਹੜਾ ਸੁੱਤਾ ਹੋਇਆ ਮਨ ਹੈ ਖਾਲਸਾ ਜੀ, ਜੋ ਵਿਕਾਰਾਂ ਵਿੱਚ, ਵਿਸ਼ਿਆਂ ਵਿੱਚ ਲੱਗਣ ਕਰਕੇ ਸੌਂ ਗਿਆ ਹੈ, ਬਸ ਰਸ ਭੋਗੀ ਜਾ ਰਿਹਾ, ਰਸਾਂ ਵਿੱਚ ਲੱਗਾ ਹੋਇਆ ਹੈ। ਜਿੰਨਾ ਚਿਰ ਖਾਲਸਾ ਜੀ ਇਹਨੂੰ ਨਾਮ ਦੇ ਨਾਲ ਨਹੀਂ ਆਪਾਂ ਜਗਾਉਂਦੇ, ਓਨਾ ਚਿਰ ਇਹਨੂੰ ਕਿਸੇ ਪ੍ਰਕਾਰ ਦੀ ਸੋਝੀ ਨਹੀਂ ਆਉਂਦੀ। ਮਨ ਪ੍ਰਬੁੱਧ ਹੋ ਹਰ ਕੈ ਨਾਏ। ਮਹਾਰਾਜ ਕਹਿੰਦੇ ਮਨ ਨੂੰ ਜਗਾਉਣਾ ਕਰੋ। ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਸਿਮਰ ਸਿਮਰ ਕੇ ਇਹ ਮਨ ਨੂੰ ਜਗਾ ਲਵੋ। ਜਦੋਂ ਇਹ ਮਨ ਜਾਗ ਜਾਵੇਗਾ, ਫਿਰ ਖਾਲਸਾ ਜੀ ਦਹਿ ਦਿਸ ਆਵਤ ਦਹਿ ਦਿਸ ਧਾਵਤ ਆਵੈ ਠਾਏ। ਮਹਾਰਾਜ ਕਹਿੰਦੇ ਫਿਰ ਇਹ ਥਾਂ ਥਾਂ ਤੇ ਜਿਹੜਾ ਦਸੀਂ ਪਾਸੀਂ ਦੌੜਦਾ ਹੈ, ਸਾਰੇ ਪਾਸੇ ਘੁੰਮਦਾ ਫਿਰਦਾ ਹੈ, ਭੱਜਾ ਹੀ ਫਿਰਦਾ, ਟਿਕਦਾ ਨਹੀਂ, ਇਹ ਟਿਕਾਣੇ ਵਿੱਚ ਆ ਜਾਊਗਾ, ਇਹ ਇੱਕ ਥਾਂ ਰੁਕ ਜਾਊਗਾ। ਏਡੀ ਮਹਾਰਾਜ ਨੇ ਕਿਰਪਾ ਕੀਤੀ ਹੈ, ਏਡਾ ਪਾਵਨ ਪਵਿੱਤਰ ਨਾਮ ਹੈ ਗੁਰੂ ਕਾ। ਸੋ ਖਾਲਸਾ ਜੀ।
ਜਿੰਨਾ ਚਿਰ ਆਪਾਂ ਨਾਮ ਦੀ ਕਮਾਈ ਨਹੀਂ ਕਰਦੇ, ਨਾਮ ਨਹੀਂ ਜਪਦੇ, ਓਨਾ ਚਿਰ ਜਿਹੜੇ ਜਨਮਾਂ ਜਨਮਾਂਤਰਾਂ ਤੋਂ ਚੱਲੇ ਆ ਰਹੇ ਵਿਘਨ, ਕਸ਼ਟ, ਆਦਿ ਵਿਆਧ ਉਪਾਦ ਤਿੰਨੇ ਤਾਪ, ਇਹ ਸਾਡੇ ਨਾਲ ਹੀ ਚੱਲਣੇ ਆ। ਖਾਲਸਾ ਜੀ, ਇਹ ਔਂਕੜਾਂ ਆਉਣੋਂ ਜ਼ਿੰਦਗੀ ਵਿੱਚੋਂ ਨਹੀਂ ਹਟਣੀਆਂ ਜਿੰਨਾ ਚਿਰ ਅਸੀਂ ਵਾਹਿਗੁਰੂ ਜੀ ਦਾ ਨਾਮ ਨਹੀਂ ਜਪਦੇ। ਜਿੰਨਾ ਚਿਰ ਵਾਹਿਗੁਰੂ ਜੀ ਨੂੰ ਆਪਣੇ ਹਿਰਦੇ ਵਿੱਚ ਨਹੀਂ ਵਸਾਉਂਦੇ, ਓਨਾ ਚਿਰ ਇਹ ਵਿਘਨ ਨਾਸ ਨਹੀਂ ਹੋਣੇ। ਸਤਿਗੁਰੂ ਜੀ ਕਹਿ ਰਹੇ ਆ ਕਿ ਤਾ ਕੋ ਬਿਘਨ ਨਾ ਲਾਗੈ ਕੋਈ, ਉਹਨੂੰ ਫਿਰ ਕੋਈ ਵਿਘਨ ਨਹੀਂ ਲੱਗਦਾ ਜਿੰਨਾ ਚਿਰ ਖਾਲਸਾ ਜੀ ਮਨ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਨਹੀਂ ਵਸੇ ਹੋਏ। ਤਾ ਕੋ ਬਿਘਨ ਨਾ ਲਾਗੈ ਕੋਏ, ਜਾ ਕੈ ਹਿਰਦੈ ਬਸੈ ਹਰ ਸੋਏ। ਜਿਹਦੇ ਹਿਰਦੇ ਵਿੱਚ ਵਾਹਿਗੁਰੂ ਜੀ ਵਸਦੇ ਹਨ, ਉਹਨੂੰ ਕੋਈ ਵਿਘਨ ਨਹੀਂ ਲੱਗਦਾ। ਤੇ ਇਸ ਤੋਂ ਉਲਟ ਜਿਹਦੇ ਹਿਰਦੇ ਵਿੱਚ ਵਾਹਿਗੁਰੂ ਨਹੀਂ ਵਸੇ, ਉਹਨੂੰ ਫਿਰ ਖਾਲਸਾ ਜੀ ਵਿਘਨ ਲੱਗਦੇ ਆ, ਉਹਨੂੰ ਔਕੜਾਂ ਆਉਂਦੀਆਂ, ਦੁੱਖ ਤਕਲੀਫਾਂ ਝੋਰੇ ਆਉਂਦੇ ਆ। ਇਹ ਨਾਮ ਰੂਪੀ ਖਜ਼ਾਨਾ ਹੀ ਹੈ ਜੋ ਸੁੱਖ ਦੇਣ ਵਾਲਾ ਹੈ। ਸਦਾ ਸਦੀਵੀ ਸੁੱਖ ਵਾਹਿਗੁਰੂ ਦੇ ਨਾਮ ਵਿੱਚੋਂ ਮਿਲਦਾ ਹੈ। ਤੇ ਸਭ ਤੋਂ ਵੱਡੀ ਜਿਹੜੀ ਗੱਲ ਹੈ ਖਾਲਸਾ ਜੀ, ਜਿਹੜੀ ਸਾਡੀ ਆਤਮਾ ਹੈ ਉਹ ਵਾਹਿਗੁਰੂ ਜੀ ਮਹਾਰਾਜ ਦੀ ਹੀ ਅੰਸ਼ ਹੈ। ਜੋ ਵਾਹਿਗੁਰੂ ਸੱਚੇ ਪਾਤਸ਼ਾਹ, ਮੰਨ ਲਓ ਪਾਣੀ ਦੀ ਬੂੰਦ ਸਾਗਰ ਹੀ ਹੋਇਆ ਕਰਦੀ ਹੈ, ਜਦੋਂ ਸਾਗਰ ਵਿੱਚ ਮਿਲ ਜਾਂਦੀ ਹੈ ਤੇ ਖਾਲਸਾ ਜੀ ਉਹ ਸਾਗਰ ਹੋ ਜਾਂਦੀ, ਬੂੰਦ ਨਹੀਂ ਰਹਿੰਦੀ। ਜਦੋਂ ਅਸੀਂ ਆਪਣੀ ਆਤਮਾ ਨੂੰ ਚਮਕ ਲ ਚਮਕਾ ਲਵਾਂਗੇ, ਆਪਣੀ ਆਤਮਾ ਤੇ ਕੰਮ ਕਰ ਲਵਾਂਗੇ, ਆਤਮਾ ਖਾਲਸਾ ਜੀ ਲਿਸ਼ਕਦੀ ਹੈ ਨਾਮ ਦੇ ਨਾਲ। ਜਦੋਂ ਨਾਮ ਜਪਦੇ ਹਾਂ, ਫਿਰ ਇਹ ਆਤਮਾ ਦੇ ਜਿਹੜੇ ਗੁੱਝੇ ਹੋਏ ਭੇਦ ਆ, ਗੁੱਝੀਆਂ ਸੁੱਤੀਆਂ ਹੋਈਆਂ ਸ਼ਕਤੀਆਂ ਜਾਗਣ ਲੱਗ ਪੈਂਦੀਆਂ। ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਉਹ ਗੱਲ ਆਉਂਦੀ ਹੈ ਕਿ ਅੰਤਰਜਾਮਤਾ ਹੋ ਜਾਣੀ, ਕਿਸੇ ਨੂੰ ਵੇਖਦਿਆਂ ਉਹਦਾ ਪਤਾ ਲੱਗ ਜਾਣਾ ਅਗਲੇ ਪਿਛਲੇ ਦਾ। ਤੇ ਫਿਰ ਖਾਲਸਾ ਜੀ ਇਹ ਸਾਰੀਆਂ ਰਿੱਧੀਆਂ ਸਿੱਧੀਆਂ ਘਰ ਵਿੱਚ ਆਉਣ ਲੱਗ ਪੈਣੀਆਂ। ਜਦੋਂ ਆਤਮਾ ਜਾਗਦੀ ਹੈ ਨਾ, ਇਹ ਬਾਣੀ ਨਾਲ ਹੀ ਜਾਗਦੀ। ਜਿੰਨਾ ਪਹਿਰਾ ਬਾਣੀ ਦਾ ਵਧਾਓਗੇ, ਜਿੰਨੀ ਬਾਣੀ ਦਾ ਜਾਪ ਜਪ ਕਰੋਗੇ, ਜਿੰਨਾ ਸਿਮਰਨ ਅਭਿਆਸ ਕਰੋਗੇ, ਓਨਾ ਹੀ ਖਾਲਸਾ ਜੀ ਇਹ ਆਤਮਾ ਦੇ ਵਿੱਚ ਜਿਹੜੀ ਖੇਡ ਹੈ ਵਰਤੇਗੀ, ਇਹ ਆਤਮਿਕ ਆਨੰਦ ਪੈਦਾ ਹੋਵੇਗਾ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜਿੱਦਾਂ ਜਿੱਦਾਂ ਬਾਣੀ ਪੜ੍ਹਦੇ ਜਾਵਾਂਗੇ, ਸਿਮਰਨ ਕਰਦੇ ਜਾਵਾਂਗੇ, ਇਹ ਆਤਮਾ ਦੇ ਕੋਲ ਖਾਲਸਾ ਜੀ ਸਾਰੀਆਂ ਰਿੱਧੀਆਂ ਸਿੱਧੀਆਂ ਆਪ ਆ ਕੇ ਖਲੋ ਜਾਂਦੀਆਂ। ਕਿਉਂਕਿ ਜਦੋਂ ਆਤਮਾ ਜਾਗ ਪੈਂਦੀ ਹੈ, ਹੁਣ ਕੋਈ ਸੁੱਤਾ ਹੋਇਆ ਬੰਦਾ, ਮੰਨ ਲਓ ਉਦਾਹਰਣ ਲਈਏ ਕਿ ਕੋਈ ਮੰਤਰੀ ਹੈ ਤੇ ਖਾਲਸਾ ਜੀ ਉਹ ਸੁੱਤਾ, ਜਿੰਨਾ ਚਿਰ ਉਹ ਮੰਤਰੀ ਸੁੱਤਾ ਓਨਾ ਚਿਰ ਉਹਦੇ ਅਹਿਲਕਾਰ ਨੌਕਰ ਕੁਝ ਨਹੀਂ ਕਰ ਸਕਦੇ। ਉਹਨਾਂ ਨੇ ਉਹਦੇ ਕੋਲ ਪੁੱਛ ਕੇ ਹੀ ਕੰਮ ਕਰਨਾ ਹੈ ਨਾ ਵੀ ਇਹ ਉੱਠੂਗਾ ਫਿਰ ਸਾਨੂੰ ਹੁਕਮ ਕਰੂਗਾ। ਮੰਨ ਲਓ ਕੋਈ ਬੰਦਾ ਹੀ ਹੈ, ਉਹਦੇ ਨੌਕਰ ਨੇ ਅੱਗੇ ਪੰਜਾਹ ਸੱਠ, ਤੇ ਹੁਣ ਉਹ ਆਪਣੇ ਮਾਲਕ ਨੂੰ ਨਹੀਂ ਜਗਾ ਰਿਹਾ, ਤੇ ਖਾਲਸਾ ਜੀ ਉਹ ਵੇਟ ਕਰਦਾ ਕਿ ਕਦੋਂ ਮੇਰਾ ਮਾਲਕ ਜਾਗੇ ਤੇ ਮੈਨੂੰ ਹੁਕਮ ਕਰੇ। ਇਸੇ ਪ੍ਰਕਾਰ ਹੀ ਰਿੱਧੀਆਂ ਸਿੱਧੀਆਂ ਨੇ, ਜਦੋਂ ਆਤਮਾ ਜਾਗਦੀ ਹੈ ਨਾ, ਉਦੋਂ ਫਿਰ ਖਾਲਸਾ ਜੀ ਇਹਦੇ ਕੋਲ ਆ ਕੇ ਖਲੋ ਜਾਂਦੀਆਂ, ਇਹਨੂੰ ਕਹਿੰਦੀਆਂ ਵੀ ਸਾਡੇ ਕੋਲ ਕੰਮ ਲੈ। ਤੇ ਇੱਥੇ ਵੀ ਮਹਾਰਾਜ ਨੇ ਕਿਹਾ ਜਿਹਨੇ ਰੱਬ ਨੂੰ ਮਿਲਣਾ ਉਹ ਫਿਰ ਇਹਨਾਂ ਰਿੱਧੀਆਂ ਸਿੱਧੀਆਂ ਤੋਂ ਵੀ ਗਾਂਹ ਚੱਲ ਜਾਂਦਾ, ਉਹ ਫਿਰ ਇੱਥੇ ਟਿਕਦਾ ਨਹੀਂ।
ਨਹੀਂ ਤੇ ਖਾਲਸਾ ਜੀ ਦੁਨੀਆ ਦੇ ਨੱਬੇ ਪਰਸੈਂਟ ਸਾਧ ਨੇ ਜਿਹੜੇ, ਪਚਾਨਵੇਂ ਪਰਸੈਂਟ ਸਾਧ ਉਹ ਇੱਥੇ ਕੀ ਟਿਕੇ ਨੇ ਰਿੱਧੀਆਂ ਸਿੱਧੀਆਂ ਦੇ। ਕਿਸੇ ਦਾ ਕੰਮ ਕਰਤਾ, ਕਿਸੇ ਦੇ ਕਾਰਜ ਕਰਤੇ, ਉਹ ਇੱਥੇ ਕੀ ਖਲੋਤੇ, ਤੋਂ ਗਾਂਹ ਨਹੀਂ ਜਾਂਦੇ। ਉਹ ਵਿਰਲੇ ਟਾਵੇਂ ਨੇ ਜਿਹਨੂੰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ ਕਰੋੜਾਂ ਦੇ ਵਿੱਚ ਕੋਈ ਇੱਕ ਹੈ ਜਿਹੜਾ ਭਲੀ ਪੂਰਨ ਪਰਮੇਸ਼ਰ ਵਾਹਿਗੁਰੂ ਜੀ ਨੂੰ ਜਾਣਦਾ, ਨਹੀਂ ਤੇ ਬਾਕੀ ਸਭ ਰਿੱਧੀਆਂ ਸਿੱਧੀਆਂ ਨੂੰ ਜਾਣਦੇ ਨੇ। ਸੋ ਜਦੋਂ ਆਤਮਾ ਉੱਠ ਪੈਂਦੀ ਹੈ, ਜਾਗ ਪੈਂਦੀ ਹੈ, ਫਿਰ ਖਾਲਸਾ ਜੀ ਮੂੰਹੋਂ ਬੋਲੇ ਬੋਲ ਵੀ ਸੱਚੇ ਹੋਣ ਲੱਗ ਪੈਂਦੇ, ਅਗਲਾ ਪਿਛਲਾ ਨਜ਼ਰ ਆ ਜਾਂਦਾ ਹੈ, ਹੋਰ ਕਈ ਪ੍ਰਕਾਰ ਦੀ ਸੋਝੀ ਆ ਜਾਂਦੀ ਹੈ, ਇਹੋ ਜਿਹਾ ਗਿਆਨ ਆਉਣ ਲੱਗ ਪੈਂਦਾ। ਆਤਮਾ ਜਾਗੇ ਤੇ ਭੇਦ ਪਤਾ ਲੱਗ ਜਾਂਦਾ, ਕਣ ਕਣ ਵਿੱਚ ਵਾਹਿਗੁਰੂ ਨਜ਼ਰ ਆ ਜਾਂਦਾ, ਇਹ ਸ੍ਰਿਸ਼ਟੀ ਕਿੱਦਾਂ ਚੱਲ ਰਹੀ ਹੈ, ਕੌਣ ਚਲਾ ਰਿਹਾ ਪਤਾ ਲੱਗ ਜਾਂਦਾ। ਸਾਰਾ ਕੁਝ ਹੀ ਖਾਲਸਾ ਜੀ ਸਰੀਰ ਦੇ ਭੇਦ ਪਤਾ ਲੱਗ ਜਾਂਦੇ ਨੇ। ਇੰਦਰਪੁਰੀ, ਬ੍ਰਹਮਪੁਰੀ, ਸ਼ਿਵਪੁਰੀ, ਇਹ ਸਾਰੀਆਂ ਪੁਰੀਆਂ ਦਾ ਭੇਦ ਪਤਾ ਲੱਗ ਜਾਂਦਾ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਜਪਿਆਂ ਹੀ ਇਹ ਆਤਮਾ ਖਾਲਸਾ ਜੀ ਜਾਗਦੀ ਹੈ। ਜਿਵੇਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਵੀ ਬਚਨ ਆਉਂਦੇ ਆ, ਜਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਵੀ ਕਹਿੰਦੇ ਆ, ਮਹਾਰਾਜ ਕਹਿੰਦੇ ਭਗਤ ਭਾਏ ਆਤਮ ਪ੍ਰਗਾਸ। ਜਦੋਂ ਅਸੀਂ ਵਾਹਿਗੁਰੂ ਜੀ ਦੀ ਪ੍ਰੇਮਾ ਭਗਤੀ ਕਰਦੇ ਹਾਂ ਤੇ ਫਿਰ ਖਾਲਸਾ ਜੀ ਉਹ ਪ੍ਰਭੂ ਭਗਤੀ ਦੇ ਨਾਲ ਆਤਮਾ ਜਿਹੜੀ ਆ ਜਾਗ ਪੈਂਦੀ ਹੈ, ਪ੍ਰਗਾਸ਼ ਹੋ ਜਾਂਦਾ, ਪ੍ਰਕਾਸ਼ ਦੇ ਵਿੱਚ ਆ ਜਾਂਦੀ ਹੈ, ਜਾਗ ਪੈਂਦੀ ਹੈ। ਤੇ ਫਿਰ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਖੇਡ ਇਹਨੂੰ ਪਤਾ ਲੱਗ ਜਾਂਦੀ ਹੈ ਵੀ ਉਹ ਪਰਮੇਸ਼ਰ ਕਿੱਥੇ ਵੱਸਦਾ। ਤੇ ਫਿਰ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਿਹੜੀ ਜਮਾਂ ਦੀ ਫਾਂਸੀ ਹੁੰਦੀ ਉਹ ਕੱਟੀ ਜਾਂਦੀ ਹੈ। ਤਿਤ ਘਰ ਜਾਏ ਬਸੈ ਅਬਿਨਾਸੀ। ਜਦੋਂ ਸਿਮਰਦਾ ਹੈ ਬੰਦਾ ਫਿਰ ਉਹ ਪਰਮੇਸ਼ਰ ਵਾਹਿਗੁਰੂ ਹਿਰਦੇ ਵਿੱਚ ਵੱਸਦਾ ਤੇ ਜਿਹੜਾ ਜੀਵ ਹੈ ਉਹ ਪਰਮੇਸ਼ਰ ਨੂੰ ਮਿਲ ਪੈਂਦਾ। ਕਹੋ ਨਾਨਕ ਕਾਟੀ ਜਮ ਫਾਸੀ, ਫਿਰ ਜਮਾਂ ਦੀ ਫਾਂਸੀ ਖਤਮ ਹੋ ਜਾਂਦੀ। ਉਥੇ ਫਿਰ ਜਮ ਕੁਛ ਨਹੀਂ ਕਰ ਸਕਦੇ, ਕਿਉਂਕਿ ਉਹ ਜਮਾਂ ਦੀ ਮਾਰ ਤੋਂ ਛੁੱਟ ਗਿਆ, ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਨ ਤੱਕ ਚਲਾ ਗਿਆ। ਕਿਉਂਕਿ ਖਾਲਸਾ ਜੀ ਮਹਾਰਾਜ ਦੀ ਸ਼ਰਨ ਪੈਣ ਤੋਂ ਬਿਨਾਂ ਆਵਾਗੌਣ ਨਹੀਂ ਮਿਟ ਸਕਦਾ, ਕਦੇ ਨਹੀਂ ਮਿਟ ਸਕਦਾ। ਮਹਾਰਾਜ ਕਹਿੰਦੇ ਆਵਾਗਮਨ ਮਿਟਿਆ ਪ੍ਰਭ ਸੇਵ। ਵਾਹਿਗੁਰੂ ਜੀ ਦੀ ਸੇਵਾ ਕੀਤਿਆਂ, ਵਾਹਿਗੁਰੂ ਦੀ ਸੇਵਾ ਕੀ ਹੈ? ਮਹਾਰਾਜ ਨੂੰ ਸਿਮਰਦੇ ਰਹਿਣਾ, ਯਾਦ ਕਰਨਾ, ਮਹਾਰਾਜ ਦਾ ਸ਼ੁਕਰਾਨਾ ਕਰਦੇ ਰਹਿਣਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ 'ਚ ਬੈਠਣਾ, ਬਚਨ ਸੁਣਨੇ, ਬਚਨ ਕਮਾਉਣੇ, ਚੌਰ ਸਾਹਿਬ ਦੀ ਸੇਵਾ ਕਰਨੀ, ਸੰਗਤਾਂ ਦੀ ਸੇਵਾ ਕਰਨੀ, ਜੂਠੇ ਭਾਂਡਿਆਂ ਦੀ ਸੇਵਾ ਕਰਨੀ, ਜੋੜਿਆਂ ਦੀ ਸੇਵਾ ਕਰਨੀ। ਸੋ ਇਹ ਕਈ ਪ੍ਰਕਾਰ ਦੀ ਸੇਵਾ ਹੈ। ਤਨ ਮਨ ਧਨ ਕਰਕੇ ਕੀਤੀ ਹੋਈ ਸੇਵਾ ਵੀ ਖਾਲਸਾ ਜੀ ਮਹਾਰਾਜ ਦੇ ਘਰ ਪ੍ਰਵਾਨ ਹੁੰਦੀ। ਤੇ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਨਾਲ ਫਿਰ ਜੰਮਣ ਤੇ ਮਰਨ ਦਾ ਜਿਹੜਾ ਆਵਾਗੌਣ ਦਾ ਗੇੜ ਹੈ ਉਹ ਮੁੱਕ ਜਾਂਦਾ। ਆਵਾ ਗਮਨ ਮਿਟਿਆ ਪ੍ਰਭ ਸੇਵ, ਆਪ ਤਿਆਗ ਸਰਨ ਗੁਰਦੇਵ। ਆਪਾ ਭਾਵ ਛੱਡ ਕੇ ਜਿਹੜਾ ਸਤਿਗੁਰ ਦੀ ਸ਼ਰਣੀ ਪੈਂਦਾ ਉਹਦਾ ਜੰਮਣ ਤੇ ਮਰਨ ਦਾ ਗੇੜਾ ਮੁੱਕ ਜਾਂਦਾ ਖਾਲਸਾ ਜੀ। ਫਿਰ ਇਹ ਜਨਮ ਜਿਹੜਾ ਹੈ ਹੀਰਾ ਰਤਨ, ਇਹਦਾ ਉਧਾਰ ਹੋ ਜਾਂਦਾ। ਇਉਂ ਜਨ ਇਉਂ ਰਤਨ ਜਨਮ ਕਾ ਹੋਏ ਉਧਾਰ। ਮਹਾਰਾਜ ਕਹਿੰਦੇ ਇਸ ਤਰ੍ਹਾਂ ਫਿਰ ਕੀਮਤੀ ਮਨੁੱਖਾ ਜਨਮ ਜਿਹੜਾ ਹੈ ਉਹ ਸਫਲਾ ਹੁੰਦਾ।
ਐਵੇਂ ਕਿਰਪਾ ਹੁੰਦੀ ਹੈ। ਤੇ ਆਪਾਂ ਖਾਲਸਾ ਜੀ ਸੋਚਦੇ ਹਾਂ ਵੀ ਪਤਾ ਨਹੀਂ ਰੱਬ ਨੇ ਸਾਨੂੰ ਤੇ ਰੱਖ ਹੀ ਲੈਣਾ, ਇੰਨੇ ਪਾਪ ਕਰਕੇ ਨਿਤਾ ਪ੍ਰਤ ਕਿਰਤ ਘਣ ਬਣੇ ਹੋਏ ਆ ਤੇ ਸੋਚਦੇ ਹਾਂ ਰੱਬ ਸਾਡੇ ਤੇ ਕਿਰਪਾ ਕਰੂਗਾ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਵਾਹਿਗੁਰੂ ਜੀ ਦੀ ਭਗਤੀ ਕਰਿਆ ਕਰੋ ਮਨ ਲਾ ਕੇ, ਹਰ ਕੀ ਭਗਤ ਕਰੋ ਮਨ ਲਾਏ। ਮਨ ਲਾ ਕੇ, ਚਿੱਤ ਲਾ ਕੇ ਵਾਹਿਗੁਰੂ ਜੀ ਦਾ ਸਿਮਰਨ ਕਰਿਆ ਕਰੋ, ਭਗਤੀ ਕਰਿਆ ਕਰੋ, ਫਿਰ ਮਨ ਬੰਛਤ ਨਾਨਕ ਫਲ ਪਾਏ। ਫਿਰ ਤੁਹਾਡੇ ਜੋ ਮਨ ਵਿੱਚ ਆਉਂਦਾ ਉਹੀ ਫਲ ਗੁਰੂ ਨਾਨਕ ਸਾਹਿਬ ਮਹਾਰਾਜ ਤੁਹਾਨੂੰ ਦੇਣਗੇ। ਪਹਿਲਾਂ ਰੱਬ ਦੀ ਭਗਤੀ ਕਰੋ, ਮਹਾਰਾਜ ਦਾ ਨਾਮ ਸਿਮਰੋ। ਜਿਹੜਾ ਸਤਿਗੁਰਾਂ ਦਾ ਨਾਮ ਸਿਮਰਦਾ ਸ਼ਰਨ ਪੈ ਕੇ, ਉਹਨੂੰ ਮਹਾਰਾਜ ਕਹਿੰਦੇ ਹਰ ਇੱਕ ਪ੍ਰਕਾਰ ਦੀ ਜਿਹੜੀ ਵਸਤੂ ਹੈ, ਸੁੱਖ ਹੈ, ਪ੍ਰਾਪਤ ਹੁੰਦਾ। ਸੋ ਇਸ ਕਰਕੇ ਖਾਲਸਾ ਜੀ ਨਾਮ ਜਪਿਆ ਕਰੀਏ, ਮਹਾਰਾਜ ਕੋਲੋਂ ਨਾਮ ਹੀ ਮੰਗਿਆ ਕਰੀਏ, ਕਿਉਂਕਿ ਇੱਕ ਨਾਮ ਹੀ ਹੈ ਜਿਹੜਾ ਖਾਲਸਾ ਜੀ ਸੁੱਖ ਦੇ ਸਕਦਾ ਹੈ। ਨਾਮ ਤੋਂ ਬਿਨਾਂ ਕਦੇ ਕੋਈ ਸੁੱਖ ਨਹੀਂ ਮਿਲਦਾ। ਨਾਮ ਜਪਣ ਦੇ ਨਾਲ ਹੀ, ਗੁਣ ਗਾਉਣ ਦੇ ਨਾਲ ਹੀ ਵਿਕਾਰਾਂ ਦੀ ਮੈਲ ਲੱਥਦੀ ਹੈ, ਮ ਵਿਕਾਰਾਂ ਦੀ ਮੈਲ ਤੋਂ ਬਚਿਆ ਜਾ ਸਕਦਾ। ਗੁਣ ਗਾਵਤ ਤੇਰੀ ਉਤਰਸ ਮੈਲ, ਵਾਹਿਗੁਰੂ ਜੀ ਦੇ ਗੁਣ ਗਾਉਂਦਿਆਂ ਹੀ ਖਾਲਸਾ ਜੀ ਮੈਲ ਉਤਰ ਸਕਦੀ ਹੈ, ਉਵੇਂ ਨਹੀਂ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਵਾਹਿਗੁਰੂ ਜੀ ਨੂੰ, ਸੱਚੇ ਪਾਤਸ਼ਾਹ ਜੀ ਨੂੰ ਮਨ ਵਿੱਚ ਵਸਾਓ। ਮਹਾਰਾਜ ਦੇ ਸੋਹਣੇ ਚਰਨ ਕਮਲ ਹਨ ਜਿਹੜੇ, ਉਹ ਖਾਲਸਾ ਜੀ ਮਨ ਵਿੱਚ ਪਰੋ ਕੇ ਰੱਖੋ, ਫਿਰ ਸਾਰੇ ਜਨਮਾਂ ਜਨਮਾਂਤਰਾਂ ਦੇ ਪਾਪ ਨਾਸ ਹੋ ਜਾਣਗੇ। ਚਰਨ ਕਮਲ ਰਾਖੋ ਮਨ ਮਾਹੇ, ਜਨਮ ਜਨਮ ਕੇ ਕਿਲਬਿਖ ਜਾਹੇ। ਮਹਾਰਾਜ ਕਹਿੰਦੇ ਜਨਮਾਂ ਜਨਮਾਂਤਰਾਂ ਦੇ ਜਿਹੜੇ ਹਨ ਨਾਸ਼ ਹੋ ਜਾਣਗੇ ਪਾਪ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਰਹਿਮਤ ਕਰਨ, ਸਾਰਿਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ ਇਹ ਹੱਡ ਬੀਤੀ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਰਹਿਮਤ ਦੇ ਨਾਲ ਇੱਕ ਭੈਣ ਨੇ ਸੁਣਾਉਣਾ ਕੀਤੀ ਆ। ਪਹਿਲਾਂ ਵੀ ਐਵੇਂ ਦੀਆਂ ਹੱਡ ਬੀਤੀਆਂ ਦਾਸ ਨੇ ਸੁਣਾਈਆਂ ਹਨ, ਪਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਹੱਡ ਬੀਤੀ ਖਾਲਸਾ ਜੀ ਭੈਣ ਨੇ ਸੁਣਾਉਣਾ ਕੀਤੀ ਆ, ਇਸੇ ਸਾਲ ਦੀ ਹੈ। ਤੇ ਬਾਬਾ ਦੀਪ ਸਿੰਘ ਸਾਹਿਬ ਨੇ ਬੜੀ ਕਿਰਪਾ ਕੀਤੀ। ਭੈਣ ਦੱਸਦੀ ਆ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਨਾਲ ਮੈਂ ਕਾਫੀ ਸਮੇਂ ਤੋਂ ਹੀ ਜਿੱਦਾਂ ਮਹਾਰਾਜ ਦੇ ਘਰ ਜਾਂਦੀ ਹਾਂ, ਇਤਿਹਾਸ ਪੜ੍ਹਦੀ ਹਾਂ। ਮੇਰੇ ਫਾਦਰ ਸਾਹਿਬ ਜਦੋਂ ਜਿਉਂਦੇ ਸੀ ਤੇ ਸਾਨੂੰ ਇਤਿਹਾਸ ਸੁਣਾਉਂਦੇ ਹੁੰਦੇ ਸੀ। ਬਾਬਾ ਦੀਪ ਸਿੰਘ ਸਾਹਿਬ, ਭਾਈ ਮਣੀ ਸਿੰਘ ਸਾਹਿਬ, ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਤਾਰੂ ਸਿੰਘ ਸਾਹਿਬ ਜੀ ਹੁਣਾਂ ਦਾ ਇਹ ਸਾਰੇ ਇਤਿਹਾਸ ਉਹਨਾਂ ਨੇ, ਭਾਈ ਤਾਰਾ ਸਿੰਘ ਵਾਂ ਦਾ ਇਤਿਹਾਸ, ਸਾਰੇ ਮ ਪੁਰਾਣੇ ਜਿਹੜੇ ਮਹਾਂਪੁਰਸ਼ ਹੋਏ ਆ ਵੱਡੇ ਵੱਡੇ ਖਾਲਸਾ ਜੀ, ਬਾਬਾ ਚੜਤ ਸਿੰਘ ਵਰਗੇ ਅਤੇ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਵਰਗੇ, ਇਹ ਬਾਬਾ ਜੱਸਾ ਸਿੰਘ ਆਹਲੂਵਾਲੀਆ ਵਰਗੇ ਮਹਾਂਪੁਰਸ਼ ਹੋਏ ਆ, ਨਵਾਬ ਕਪੂਰ ਸਿੰਘ ਵਰਗੇ, ਇਹ ਸਾਰੇ ਭੈਣ ਕਹਿੰਦੀ ਮੈਂ ਇਤਿਹਾਸ ਸੁਣੇ ਹੋਏ ਆ ਅਤੇ ਮੇਰੀ ਸ਼ਰਧਾ ਬਹੁਤ ਸ਼ਹੀਦਾਂ ਦੇ ਉੱਤੇ ਸ਼ੁਰੂ ਤੋਂ ਹੀ ਆ। ਫਿਰ ਸਾਡੇ ਫਾਦਰ ਸਾਹਿਬ ਚੜ੍ਹਾਈ ਕਰ ਗਏ, ਉਹਨਾਂ ਦੀਆਂ ਘਰੇ ਕਾਫੀ ਜਿਹੜੇ ਗ੍ਰੰਥ ਟੀਕੇ ਪਏ ਸੀ, ਉਹ ਮੈਂ ਪੜ੍ਹਦੀ ਰਹਿੰਦੀ ਸਾਂ ਅਤੇ ਮੇਰੀ ਬਾਬਾ ਦੀਪ ਸਿੰਘ ਸਾਹਿਬ 'ਤੇ ਬੜੀ ਸ਼ਰਧਾ ਬਣੀ। ਅਤੇ ਭੈਣ ਦੱਸਦੀ ਆ ਕਿ ਮੈਂ ਮਹੀਨੇ ਵਿੱਚ ਇੱਕ ਵਾਰ ਬਾਬਾ ਜੀ ਦੇ ਘਰ ਜ਼ਰੂਰ ਜਾਂਦੀ ਹਾਂ, ਗੁਰੂ ਰਾਮਦਾਸ ਮਹਾਰਾਜ ਦੇ ਘਰ ਵੀ ਜਾਂਦੀ ਹਾਂ।
ਤੇ ਬਾਬਾ ਦੀਪ ਸਿੰਘ ਸਾਹਿਬ ਦੇ ਬੁੰਗੇ ਲਾਗੇ ਘੱਟੋ ਘੱਟ ਅੱਧਾ ਘੰਟਾ ਘੰਟਾ ਬਾਣੀ ਦਾ ਜਾਪ ਕਰਕੇ ਆਉਂਦੀ ਹਾਂ। ਸੋ ਇੱਦਾਂ ਦਾ ਖਾਲਸਾ ਜੀ ਪ੍ਰੇਮ ਭੈਣ ਦਾ ਬਣਿਆ ਤੇ ਮਹਾਰਾਜ ਨੇ ਕਿਰਪਾ ਵੀ ਕੀਤੀ। ਫਿਰ ਕਈ ਵਾਰ ਬੰਦੇ ਤੇ ਪ੍ਰੀਖਿਆ ਪੈ ਜਾਂਦੀ ਹੈ, ਕਈ ਵਾਰ ਬੰਦਾ ਪਰਖਿਆ ਵੀ ਜਾਂਦਾ, ਪਰ ਸੱਚੇ ਪਾਤਸ਼ਾਹ ਉਹਨਾਂ ਪਰਖਾਂ ਚੋਂ ਪਾਰ ਕਰਨ ਵਾਲੇ ਆ, ਬੰਦਾ ਨਹੀਂ ਹੋ ਸਕਦਾ। ਭੈਣ ਦੱਸਦੀ ਹੈ ਕਿ ਮੇਰਾ ਇਕੱਲਾ ਇਕੱਲਾ ਵੀਰ ਹੈ ਤੇ ਫਾਦਰ ਸਾਹਿਬ ਪੂਰੇ ਹੋ ਗਏ ਸੀ, ਚਲੋ ਮਹਾਰਾਜ ਦੀ ਕਿਰਪਾ ਨਾਲ ਸਾਡਾ ਘਰ ਚੱਲਦਾ ਸੀਗਾ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਨੇ ਕਿਰਪਾ ਕੀਤੀ। ਭੈਣ ਕਹਿੰਦੀ ਵੀ ਮੈਂ ਸ਼ਹੀਦਾਂ ਦੇ ਚਰਨਾਂ ਵਿੱਚ ਹੀ ਅਰਦਾਸ ਕੀਤੀ ਤੇ ਸ਼ਹੀਦਾਂ ਨੇ ਮਿਹਰ ਕੀਤੀ। ਸਾਡਾ ਇੱਕ ਰਿਸ਼ਤੇਦਾਰ ਸੀ, ਉਹ ਖਾਲਸਾ ਜੀ ਮਸਕਟ ਵਿੱਚ ਸੀਗਾ ਤੇ ਭੈਣ ਦੱਸਦੀ ਆ ਵੀ ਫਿਰ ਅਸੀਂ ਆਪਣੇ ਭਰਾ ਨੂੰ ਉੱਥੇ ਭੇਜਿਆ। ਉੱਥੋਂ ਫਿਰ ਖਾਲਸਾ ਜੀ ਇਹ ਬਹਿਰੀਨ ਚਲਾ ਗਿਆ ਸੀ ਤੇ ਉਸ ਤੋਂ ਬਾਅਦ ਇਹ ਦੁਬਈ ਆ ਗਿਆ। ਇੱਦਾਂ ਮਹਾਰਾਜ ਦੀ ਕਿਰਪਾ ਦੇ ਨਾਲ ਸਾਲ ਸਾਲ ਲਾ ਕੇ, ਦੋ ਦੋ ਸਾਲ ਲਾ ਕੇ ਕੰਮ ਕਰਕੇ ਤੇ ਇੱਦਾਂ ਇੱਧਰ ਆ ਗਿਆ। ਤੇ ਹੁਣ ਭੈਣ ਦੱਸਦੀ ਆ ਵੀ ਸਾਡੇ 'ਤੇ ਬਿਪਤਾ ਪਈ, ਬਿਪਤਾ ਇਹ ਪਈ ਜਿਹੜਾ ਦੁਬਈ ਵਿੱਚ ਜਾ ਕੇ ਨਾ ਭਰਾ ਮੇਰਾ ਜਿਹੜਾ ਸੀ ਇਹ ਉਹ ਖਾਲਸਾ ਜੀ ਕੰਪਨੀ ਦੇ ਵਿੱਚ ਹੀ ਨਾ ਕੰਮ ਕਰਦਾ ਸੀ। ਉੱਦਾਂ ਤਾਂ ਇਹਦਾ ਲਾਇਸੈਂਸ ਤਾਂ ਬਣਿਆ ਨਹੀਂ ਸੀ। ਕਈ ਵਾਰ ਕੰਪਨੀਆਂ ਦੇ ਵਿੱਚ ਕੰਮ ਬੰਦਾ ਜਿਹਨੂੰ ਚਲਾਉਣਾ ਆਉਂਦਾ ਹੋਵੇ ਟਰੱਕ ਕੋਈ ਟੈਂਕਰ, ਉਹ ਚਲਾ, ਇਹ ਪਾਣੀ ਵਾਲਾ ਟੈਂਕਰ ਚਲਾਉਂਦਾ ਸੀ। ਅਤੇ ਇਹ ਖਾਲਸਾ ਜੀ ਪਾਣੀ ਵਾਲਾ ਟਰੈਕਟਰ ਟੈਂਕ ਜਿਹੜਾ ਟੈਂਕਰ ਸੀ ਚਲਾਉਂਦਾ ਸੀਗਾ। ਅਤੇ ਇੱਕ ਦਿਨ ਕੋਈ ਮੁਸ਼ਕਲ ਆਈ ਵਿੱਚ ਵੀ ਇਹ ਇਹਨੇ ਪਿੱਛੇ ਵੇਖਿਆ ਨਹੀਂ, ਪਿੱਛੇ ਕੋਈ ਬੰਦਾ ਸੀ ਅਤੇ ਉਹ ਖਾਲਸਾ ਜੀ ਵਿੱਚ ਕੰਧ ਦੇ ਨਾਲ ਪੀਚਿਆ ਗਿਆ। ਉਹ ਪੀਚਣ ਕਰਕੇ ਅਤੇ ਉਹ ਬੰਦੇ ਬੰਦੇ ਦੀ ਡੈਥ ਹੀ ਹੋ ਗਈ, ਜ਼ਿਆਦਾ ਹੀ ਜਿੱਦਾਂ ਹੋ ਗਿਆ, ਉਹ ਬੰਦਾ ਮਰ ਗਿਆ। ਜਦੋਂ ਖਾਲਸਾ ਜੀ ਉੱਥੋਂ ਦੀ ਸਾਰੀ ਕੰਪਨੀ ਇਕੱਠੀ ਹੋਈ, ਪੁਲਿਸ ਆਈ ਅਤੇ ਪੁਲਿਸ ਨੇ ਪੁੱਛਗਿੱਛ ਕੀਤੀ, ਕੰਪਨੀ ਨੂੰ ਵੀ ਬੜਾ ਜੁਰਮਾਨਾ ਹੋਇਆ ਅਤੇ ਬੰਦਾ ਫਿਰ ਜਿਹੜਾ ਮੇਰਾ ਭਰਾ ਸੀਗਾ ਇਹਨੂੰ ਪੁਲਿਸ ਨੇ ਚੁੱਕ ਲਿਆ। ਅਤੇ ਜਦੋਂ ਪੁਲਿਸ ਨੇ ਚੁੱਕ ਲਿਆ, ਉੱਥੇ ਜੇਲ੍ਹ ਹੋ ਗਈ। ਅਤੇ ਸਾਨੂੰ ਹੁਣ ਇਕੱਲਾ ਇਕੱਲਾ ਸੀ, ਸਾਨੂੰ ਅਸੀਂ ਕਿਹੜਾ ਕਦੀ ਦੂਰ ਜਾਣ ਦਿੱਤਾ ਸੀ। ਇਹ ਵੀ ਜਿੱਦ ਕਰਕੇ ਬਾਹਰ ਕਹਿੰਦਾ ਸੀ ਮੈਂ ਜਾਣਾ ਹੀ ਜਾਣਾ, ਤਾਂ ਘੱਲਿਆ ਸੀ। ਅਤੇ ਕਹਿੰਦੇ ਉੱਥੇ ਜਾ ਕੇ ਆਹ ਬਿਪਤਾ ਪੈ ਗਈ। ਉੱਥੇ ਸਾਡੇ ਪਿੰਡ ਦੇ ਮੁੰਡੇ ਸੀ, ਉਹਨਾਂ ਨੇ ਦੱਸਿਆ ਵੀ ਤੁਹਾਡੇ ਇੱਦਾਂ ਮੁੰਡੇ ਨੂੰ ਇੱਥੇ ਜੇਲ੍ਹ ਹੋ ਗਈ ਆ, ਵੀ ਉਹਦੇ ਕੋਲੋਂ ਇੱਥੇ ਬੰਦਾ ਮਰ ਗਿਆ। ਸਾਡੀ ਮਾਤਾ ਬਹੁਤ ਜ਼ਿਆਦਾ ਰੋਵੇ ਅਤੇ ਮੈਂ ਵੀ, ਭੈਣ ਕਹਿੰਦੀ ਵੀ ਬੜਾ ਮਨ ਜਿਹੜਾ ਸੀਗਾ ਉਦਾਸ ਹੋ ਗਿਆ, ਕਿੰਨੇ ਦਿਨ ਬਾਣੀ ਦਾ ਜਾਪ ਹੀ ਨਾ ਕੀਤਾ। ਕਹਿੰਦੀ ਫਿਰ ਨਾ ਜਦੋਂ ਹੋ ਹੀ ਗਿਆ ਵੀ ਬਿਪਤਾ ਹੁਣ ਪੈ ਗਈ, ਅਸੀਂ ਤਾਂ ਕੁਝ ਕਰ ਹੀ ਨਹੀਂ ਸਕਦੇ। ਅਸੀਂ ਉੱਥੇ ਬੰਦਿਆਂ ਨੂੰ, ਪਿੰਡ ਦੇ ਮੁੰਡਿਆਂ ਨੂੰ ਕਿਹਾ, ਸਾਡੇ ਪਿੰਡ ਦੇ ਇੱਕ ਅੰਕਲ ਸੀਗੇ ਬਹੁਤ ਪੁਰਾਣੇ ਉੱਥੇ ਗਏ ਹੋਏ, ਉਹਨਾਂ ਨੂੰ ਕਿਹਾ। ਉਹ ਕਹਿੰਦੇ ਕੋਈ ਨਹੀਂ, ਅਸੀਂ ਹੀਲਾ ਵਸੀਲਾ ਕਰਾਂਗੇ, ਤੁਸੀਂ ਫਿਕਰ ਨਾ ਕਰੋ, ਵੀ ਮਹਾਰਾਜ ਕਿਰਪਾ ਕਰਨਗੇ, ਕੋਈ ਗੱਲ ਨਹੀਂ। ਭੈਣ ਕਹਿੰਦੀ ਫਿਰ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਰੋਜ਼ ਹੀ ਅੰਮ੍ਰਿਤ ਵੇਲੇ ਉੱਠਣਾ, ਦੋ ਢਾਈ ਵਜੇ ਉੱਠਣਾ, ਕੇਸੀ ਇਸ਼ਨਾਨ ਕਰਨਾ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ, ਜੋਤ ਲਾਉਣੀ, ਫਿਰ ਉੱਥੇ ਬੈਠ ਕੇ ਪਹਿਲਾਂ ਪੰਜ ਬਾਣੀਆਂ ਦਾ ਜਾਪ ਕਰਨਾ ਅਤੇ ਫਿਰ ਭੈਣ ਕਹਿੰਦੀ ਇੱਕ ਘੰਟਾ ਸਿਮਰਨ ਕਰਨਾ ਗੁਰਮੰਤਰ ਦਾ, ਫਿਰ ਗਿਆਰਾਂ ਮਾਲਾਂ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀਆਂ ਫੇਰਨੀਆਂ, ਫਿਰ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਨਾ ਅਤੇ ਅਰਦਾਸ ਕਰਨੀ ਕਿ ਬਾਬਾ ਜੀ ਕਿਰਪਾ ਕਰੋ ਮਹਾਰਾਜ, ਭਰਾ ਉੱਥੋਂ ਛੁੱਟ ਜਾਵੇ, ਪਿੰਡ ਆ ਜਾਵੇ, ਘਰ ਆ ਜਾਵੇ, ਇਹੀ ਅਰਦਾਸ ਕਰਨੀ। ਭੈਣ ਕਹਿੰਦੀ ਇੱਦਾਂ ਕਰਦਿਆਂ ਕਰਦਿਆਂ ਸਤਿਗੁਰਾਂ ਦੀ ਕਿਰਪਾ ਵਰਤੀ।
ਤਿੰਨ ਕੁ ਮਹੀਨੇ ਹੋ ਗਏ ਸੀ ਭਰਾ ਨੂੰ ਫੜਿਆਂ ਨੂੰ ਜੇਲ੍ਹ 'ਚ, ਤੇ ਕੋਈ ਹੀਲਾ ਵਸੀਲਾ ਨਹੀਂ ਸੀ ਹੋਇਆ। ਕੰਪਨੀ ਕੋਸ਼ਿਸ਼ ਕਰਦੀ ਸੀਗੀ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਕੋਈ ਮੇਨ ਬੰਦਾ ਸੀ ਕੰਪਨੀ ਦਾ ਉਹ ਇੱਥੇ ਨਹੀਂ ਸੀਗਾ, ਤੇ ਜਿਹੜੇ ਥੱਲੇ ਵਾਲੇ ਬੰਦੇ ਉਹੀ ਡੀਲ ਵਗੈਰਾ ਪੁਲਿਸ ਨਾਲ ਕਰਦੇ ਸੀਗੇ, ਕੋਈ ਹੱਲ ਨਹੀਂ ਹੋਇਆ। ਤੇ ਬਾਅਦ 'ਚ ਨਾ ਭੈਣ ਕਹਿੰਦੀ ਵੀ ਮੈਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕਰਦੀ ਰਹੀ, ਰੋਜ਼ ਉੱਠਣਾ, ਕੋਈ ਨਾਗਾ ਨਹੀਂ ਪਾਉਣਾ, ਇੱਕੋ ਟਾਈਮ ਉੱਠਣਾ, ਬਾਣੀ ਪੜ੍ਹਨੀ, ਨਾਮ ਜਪਣਾ, ਸ਼ਹੀਦਾਂ ਅੱਗੇ ਅਰਦਾਸ ਕਰਨੀ ਜੋਤ ਜਗਾ ਕੇ। ਕਹਿੰਦੇ ਸਤਿਗੁਰਾਂ ਦੀ ਭੈਣ ਕਹਿੰਦੀ ਏਡੀ ਮੇਰੇ 'ਤੇ ਕਿਰਪਾ ਹੋਈ ਕਿ ਮੈਨੂੰ ਨਾ ਮਨ ਵਿੱਚ ਹੀ ਇਹ ਫੁਰਨਾ ਆ ਗਿਆ ਸੀ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕਰ ਦੇਣੀ, ਭਰਾ ਨੇ ਛੁੱਟ ਜਾਣਾ। ਇਹ ਮਨ ਵਿੱਚ ਕਹਿੰਦੀ ਮੇਰੇ ਵਿਸ਼ਵਾਸ ਬਣ ਗਿਆ, ਫੁਰਨਾ ਹੀ ਆ ਗਿਆ ਸ਼ਹੀਦਾਂ ਵੱਲੋਂ ਕਿ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੂੰ ਮਨ ਲਾ ਕੇ ਬਾਣੀ ਪੜ੍ਹ ਤੇ ਤੇਰਾ ਭਰਾ ਛੁੱਟ ਜੂਗਾ। ਸੱਚੇ ਪਾਤਸ਼ਾਹ ਕਿਰਪਾ ਕੀਤੀ, ਮਹਾਰਾਜ ਨੇ ਮਿਹਰ ਕੀਤੀ। ਉਹ ਜਿਹੜਾ ਕੰਪਨੀ ਦਾ ਮੇਲ ਮੇਨ ਬੰਦਾ ਜਦੋਂ ਆਇਆ ਖਾਲਸਾ ਜੀ, ਉਹਨੇ ਜੁਰਮਾਨਾ ਭਰ ਦਿੱਤਾ, ਡਬਲ ਜੁਰਮਾਨਾ ਭਰ ਕੇ ਤੇ ਮੇਰੇ ਭਰਾ ਨੂੰ ਉੱਥੋਂ ਛੁਡਾ ਲਿਆ ਸੀ, ਕਢਾ ਲਿਆ ਸੀ ਅੰਦਰੋਂ, ਕਿਉਂਕਿ ਉਹ ਕੰਪਨੀ 'ਤੇ ਆ ਗਈ ਸੀ ਨਾ ਗੱਲ ਵੀ ਤੁਸੀਂ ਬੰਦੇ ਨੂੰ ਕਿਉਂ ਟਰੱਕ ਚਲਾਉਣ ਦਿੱਤਾ, ਇਹਦੇ ਕੋਲ ਤਾਂ ਕੋਈ ਲਾਇਸੈਂਸ ਹੀ ਹੈ ਨਹੀਂ। ਤੇ ਇਸ ਕਰਕੇ ਫਿਰ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੇ ਬਾਅਦ ਜਿਹੜਾ ਉਹ ਬੰਦਾ ਮੇਨ ਸੀ ਆਇਆ, ਉਹਦੇ ਰੱਬ ਉਹਦੇ ਹਿਰਦੇ ਵਿੱਚ ਵਸਿਆ ਵਸਿਆ, ਸ਼ਹੀਦਾਂ ਨੇ ਕਿਰਪਾ ਕੀਤੀ ਤੇ ਖਾਲਸਾ ਜੀ ਉਹਨੇ ਆ ਕੇ ਫਿਰ ਜੇਲ੍ਹ ਦੇ ਵਿੱਚੋਂ ਬੰਦਾ ਕਢਵਾ ਕੇ ਤੇ ਇੱਧਰ ਵਾਪਸ ਭੇਜ ਦਿੱਤਾ ਸੀ, ਜੁਰਮਾਨਾ ਭਰ ਦਿੱਤਾ ਸੀ ਜਿਹੜਾ ਭਰਨਾ ਸੀ। ਤੇ ਮਹਾਰਾਜ ਦੀ ਕਿਰਪਾ ਦੇ ਨਾਲ ਮੇਰਾ ਜਿਹੜਾ ਵੀਰ ਸੀ ਸਹੀ ਸਲਾਮਤ ਪਿੰਡ ਆ ਗਿਆ। ਇਹ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ। ਇਹ ਬਾਣੀ ਦਾ ਪ੍ਰਤਾਪ ਹੈ ਖਾਲਸਾ ਜੀ। ਇਹ ਤੁਹਾਨੂੰ ਲੱਗਦਾ ਹੋਊ ਸ਼ਾਇਦ ਵੀ ਪਤਾ ਨਹੀਂ ਕੀ ਕਾਰਨ ਹੈ, ਭੈਣ ਦੀ ਕਮਾਈ ਵੇਖੋ, ਆਪਾਂ ਹੱਡ ਬੀਤੀ ਸੁਣ ਲੈਂਦੇ ਹਾਂ, ਸੁਣ ਲਈ, ਚਲੋ ਜੀ ਠੀਕ ਠਾਕ ਬਸ। ਵਿੱਚ ਵੇਖੋ ਅਗਲੀ ਦੋ ਢਾਈ ਵਜੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਫਿਰ ਪੰਜ ਬਾਣੀਆਂ ਦਾ ਜਾਪ ਕਰਕੇ ਘੰਟਾ ਇੱਕ ਅਭਿਆਸ ਕਰਕੇ ਫਿਰ ਗਿਆਰਾਂ ਮਾਲਾ ਬਾਬਾ ਦੀਪ ਸਿੰਘ ਸਾਹਿਬ ਦੀਆਂ ਨਾਮ ਦੀਆਂ ਫੇਰ ਕੇ ਫਿਰ ਸੁਖਮਨੀ ਸਾਹਿਬ ਦਾ ਪਾਠ ਕਰਕੇ ਤੇ ਫਿਰ ਅਰਦਾਸਾਂ ਸੋਧਦੀ ਸੀ। ਤੇ ਖਾਲਸਾ ਜੀ ਇਹ ਤੇ ਭੈਣ ਨੇ ਦੱਸਿਆ, ਤੇ ਜਿਹੜਾ ਦਿਨ ਵਿੱਚ ਕਰਦੀ ਹੋਊ, ਸ਼ਾਮਾਂ ਨੂੰ ਕਰਦੀ ਹੋਊ, ਉਹ ਵੱਖਰਾ। ਤੇ ਫਿਰ ਜਾ ਕੇ ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰ ਕੀਤੀ। ਇਹ ਬਾਣੀ ਦਾ ਪ੍ਰਤਾਪ ਹੈ, ਭਜਨ ਬਾਣੀ ਦਾ ਪ੍ਰਤਾਪ ਹੀ ਐਸਾ ਸਾਰੇ ਦੁੱਖਾਂ ਕਲੇਸ਼ਾਂ ਨੂੰ ਨਾਸ ਕਰ ਦਿੰਦਾ। ਐਡੀ ਮਹਾਰਾਜ ਦੀ ਬਾਣੀ ਬਲ ਵਾਲੀ ਹੈ। ਜੇ ਆਪਾਂ ਪੂਰਨ ਭਰੋਸਾ ਰੱਖਾਂਗੇ, ਸਾਡੇ ਤੇ ਵੀ ਸਤਿਗੁਰਾਂ ਦੀ ਕਿਰਪਾ ਵਰਤੂਗੀ, ਸਾਡੇ ਤੇ ਵੀ ਮਹਾਰਾਜ ਮਿਹਰ ਕਰਨਗੇ, ਸਾਡੇ ਤੇ ਵੀ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਦਇਆ ਕਰਨਗੇ। ਸੋ ਆਪਾਂ ਵੀ ਖਾਲਸਾ ਜੀ ਮਹਾਰਾਜ ਦਾ ਓਟ ਆਸਰਾ ਤੱਕ ਕੇ ਚੱਲਿਆ ਕਰੀਏ, ਸੱਚੇ ਪਾਤਸ਼ਾਹ ਸਹਾਈ ਹੋਣਗੇ, ਸਾਡੇ ਵੀ ਕਾਰਜ ਇਵੇਂ ਫਤਿਹ ਹੋਣਗੇ। ਇਸ ਕਰਕੇ ਇਕੱਲੀ ਹੱਡ ਬੀਤੀ ਨਾ ਸੁਣਿਆ ਕਰੋ। ਹੱਡ ਬੀਤੀ ਦੇ ਵਿੱਚ ਕਈ ਗੱਲਾਂ ਹੁੰਦੀਆਂ ਜਿਹੜੀਆਂ ਖਾਲਸਾ ਜੀ ਸੁਣਨ ਵਾਲੀਆਂ, ਕਮਾਉਣ ਵਾਲੀਆਂ ਹੁੰਦੀਆਂ।
ਕਈ ਵਾਰ ਇਹੋ ਜਿਹੀਆਂ ਹੱਡ ਬੀਤੀਆਂ ਨੇ ਜਿਹੜੀਆਂ ਹੱਡ ਬੀਤੀਆਂ ਚੋਂ ਸੁਣ ਕੇ ਦਾਸ ਉਹ ਕਾਰਜ ਕਰਦਾ ਤੇ ਬੜੀ ਮਹਾਰਾਜ ਦੀ ਕਿਰਪਾ ਵਰਤਦੀ। ਸੋ ਸੱਚੇ ਪਾਤਸ਼ਾਹ ਮਹਾਰਾਜ ਸਹਾਈ ਹੋਣ, ਆਪ ਦਇਆ ਕਰਨ, ਆਪ ਮਿਹਰਾਂ ਕਰਨ ਤੇ ਫਿਰ ਖਾਲਸਾ ਜੀ ਮੋਰਚੇ ਫਤਿਹ ਹੁੰਦੇ ਆ, ਨਹੀਂ ਤੇ ਵੱਡੇ ਵੱਡੇ ਮੋਰਚੇ ਕੌਣ ਫਤਿਹ ਕਰ ਸਕਦਾ ਗੁਰੂ ਮਹਾਰਾਜ ਤੋਂ ਬਿਨਾਂ। ਸੋ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।